ਇਹ ਇੱਕ ਜਿਹੜੇ ਹਰਪ੍ਰੀਤ ਸਿੰਘ ਜਿਹੜੇ ਜੱਸੋਵਾਲ ਹੈ, ਫੀਲਡ ਮੈਨੇਜਰ ਹੈਗੇ ਹੈ ਸਪੀਡ ਸਰਚ ਐਂਡ ਸਿਕਿਉਰਿਟੀ ਦੇ, ਇਹ ਜਿਹੜੇ ਆਥੋਰਾਈਜ਼ ਹੈਗੇ ਨੇ, ਜਿਹੜੇ ਕੋਈ ਕਾਪੀਰਾਈਟ ਐਕਟ ਦੇ ਪਰਚੇ ਵਗੈਰਾ ਇਹ ਦਰਜ ਕਰਾਉਂਦੇ ਨੇ। ਜੇ ਕੋਈ ਗਲਤ ਚੀਜ਼ ਤੇ ਕੋਈ ਸਟਿੱਕਰ ਵਗੈਰਾ ਲਾ ਕੇ ਉਹਦੀ ਜਿਹੜੀ ਕੋਈ ਅੱਗੇ ਸੇਲ ਕਰਦਾ ਚੀਜ਼ ਨੂੰ, ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਸਾਡੇ ਕੋਲ ਆ ਕੇ ਕੰਪਲੇਂਟ ਕੀਤੀ ਤੇ ਅਸੀਂ ਜਿਹੜਾ ਇਹਨਾਂ ਦੀ ਟੀਮ ਦੇ ਨਾਲ ਮੁੱਦਕੀ ਰੋਡ ਦੇ ਉੱਪਰ ਜਿਹੜਾ ਹੈਗਾ ਜਿਹੜਾ ਵੇਚ ਰਿਹਾ ਸੀਗਾ ਇਸ ਨੂੰ ਸੋਨੀ ਪੁੱਤਰ ਰਜਿੰਦਰ ਕੁਮਾਰ, ਉਹਦੇ ਗੋਦਾਮ ਤੇ ਰੇਡ ਕੀਤਾ, ਜਿੱਥੋਂ ਸਾਨੂੰ ਚਾਲੀ ਦੇ ਕਰੀਬ ਹੈ ਜਿਹੜੇ ਗੀਜ਼ਰ ਜਿਹੜੇ ਪੱਚੀ ਪੱਚੀ ਲੀਟਰ ਵਾਲੇ ਉਹ ਸਾਨੂੰ ਮਿਲੇ, ਜਿਹੜੇ ਵੱਖ-ਵੱਖ ਕੰਪਨੀਆਂ ਦੇ ਵੀ ਗਾਰਡ, ਪ੍ਰੈਸਟੀਜ ਤੇ ਇੱਕ ਦੋ ਹੋਰ ਕੰਪਨੀਆਂ ਦੇ ਜਿਹੜੇ ਉੱਪਰ ਉਹਦੇ ਸਟਿੱਕਰ ਲਗਾ ਕੇ, ਜਿਹੜੀ ਇਹ ਮੇਸਨ ਕੰਪਨੀ ਹੈਗੀ ਹੈ, ਜੇਸਨ ਕੰਪਨੀ ਹੈਗੀ ਹੈ ਮੋਗੇ, ਜਿਹੜੇ ਉੱਥੋਂ ਕੋਈ ਲੋਕਲ ਗੀਜ਼ਰ ਲੈ ਲੈਂਦੇ ਆ ਸਸਤੇ, ਲੈਣ ਤੋਂ ਬਾਅਦ ਉਹਦੇ ਸਟਿੱਕਰ ਉਤਾਰ ਕੇ ਉਹਦੇ ਉੱਪਰ ਆਪਣੇ ਸਟਿੱਕਰ ਲਾ ਕੇ ਜਿਹੜੇ ਲੋਕਾਂ ਦੇ ਵਿੱਚ ਵੇਚ ਦਿੰਦੇ ਆ। ਸੋ ਉਸੇ ਅਧੀਨ ਅਸੀਂ ਇਹ ਜਿਹੜੀ ਕਾਰਵਾਈ ਸਾਰੀ ਅਮਲ 'ਚ ਲਿਆਂਦੀ ਹੈ। ਸਾਨੂੰ ਉੱਥੋਂ ਚਾਲੀ ਗੀਜ਼ਰ ਜਿਹੜੇ ਬਰਾਮਦ ਹੋ ਚੁੱਕੇ ਆ। ਮੌਕੇ ਤੇ ਜਿਹੜਾ ਸ਼ਖਸ ਸੀਗਾ ਉਸ ਨੂੰ ਵੀ ਅਸੀਂ ਉੱਥੇ ਅਰੈਸਟ ਕਰ ਲਿਆ ਸੀ, ਪਰੰਤੂ ਜਿਹੜਾ ਕਾਪੀਰਾਈਟ ਐਕਟ ਦਾ ਜਿਹੜਾ ਜੁਰਮ ਹੈ ਤਰੇਹਠ ਪੈਂਹਠ ਕਾਪੀਰਾਈਟ ਐਕਟ ਉੱਨੀ ਸੌ ਸਤਵੰਜਾ ਅਧੀਨ ਅਸੀਂ ਉਹਨੂੰ ਇੱਕ ਨੋਟਿਸ ਦੇ ਦਿੱਤਾ ਹੈ, ਕਿਉਂਕਿ ਤਿੰਨ ਸਾਲ ਤੋਂ ਜਿਹੜੀ ਇਹਦੀ ਸਜ਼ਾ ਹੈਗੀ ਹੈ। ਸੋ ਅਸੀਂ ਉਹਨੂੰ ਨੋਟਿਸ ਦੇ ਕੇ ਹੁਣ ਅਸੀਂ ਉਹਨੂੰ ਰਿਹਾ ਕਰ ਰਹੇ ਹਾਂ ਤੇ ਬਾਕੀ ਅਸੀਂ ਇਹਦਾ ਅਗਲੀ ਕਾਰਵਾਈ ਕਾਨੂੰਨੀ ਜਿਹੜੀ ਅਮਲ 'ਚ ਲਿਆਵਾਂਗੇ।
ਅਹ ਹੁਣ ਤੱਕ ਕੀ ਪਤਾ ਲੱਗਿਆ, ਕੌਣ ਕੌਣ ਬੰਦੇ ਇਨਵੋਲਵ ਹੈਗੇ ਜੀ ਇਹਨਾਂ ਨਾਲ ਹੋਰ?
ਹਜੇ ਤੱਕ ਜਿਹੜੇ ਕੋਈ ਮੋਗੇ ਦੇ ਜਿਹੜੇ ਇਹਨਾਂ ਨੇ ਟੀਮ ਦੱਸੀ ਹੈਗੀ ਹੈ, ਜਿੱਥੋਂ ਇਹ ਲੈਂਦੇ ਹਨ ਗੀਜ਼ਰ, ਉਹਨਾਂ ਦੀ ਅਜੇ ਪੁੱਛਗਿੱਛ ਕਰਨੀ ਬਾਕੀ ਹੈ। ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜਾ ਅੱਗੇ ਤੱਥ ਸਾਹਮਣੇ ਆਉਣਗੇ ਕਿ ਉਹ ਮਿਲੀ ਭੁਗਤ ਨਾਲ ਇਹਨਾਂ ਨੂੰ ਦਿੰਦੇ ਸਨ ਜਾਂ ਉਹਨਾਂ ਤੋਂ ਇਹ ਆਪ ਖੁਦ ਗੀਜ਼ਰ ਲੈ ਕੇ ਉਹਨਾਂ ਦੀ ਕੰਪਨੀ ਦੇ ਤੇ ਅੱਗੇ ਜਾ ਕੇ ਜਿਹੜੇ ਸਟਿੱਕਰ ਲਾ ਕੇ ਵੇਚਦੇ ਸੀਗਾ, ਉਹ ਹਜੇ ਵੈਰੀਫਾਈ ਕਰਨਾ ਬਾਕੀ ਹੈ।
ਕਿਹੜੀ ਕਿਹੜੀਆਂ ਧਾਰਾਂ ਦੇ ਅਧੀਨ ਪਰਚਾ ਦਰਜ ਕੀਤਾ ਗਿਆ ਜੀ?
ਧਾਰਾ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਜਿਹੜੀ ਤਰੇਹਠ ਅਤੇ ਪੈਂਹਠ ਕਾਪੀਰਾਈਟ ਐਕਟ ਉੱਨੀ ਸੌ ਸਤਵੰਜਾ, ਉਹਦੇ ਅਧੀਨ ਅਸੀਂ ਐਫ ਆਈ ਆਰ ਨੰਬਰ ਦੋ ਸੌ ਚਾਲੀ ਥਾਣਾ ਬਾਘਾ ਪੁਰਾਣਾ ਵਿਖੇ ਅੱਜ ਦਰਜ ਰਜਿਸਟਰ ਕੀਤੀ ਗਈ ਹੈ।
ਅਹ ਕਿੰਨੇ ਕੁ ਸਮੇਂ ਤੋਂ ਜਿਹੜਾ ਇਹ ਕੰਮ ਕਰਦਾ ਆ ਰਿਹਾ ਸੀ?
ਸਮੇਂ ਤੋਂ ਤਾਂ ਨਹੀਂ ਹਜੇ ਤੱਕ ਕੋਈ ਕਲੀਅਰ ਹੋ ਸਕਿਆ ਕਦੋਂ ਕੁ ਤੱਕ ਕਰਦਾ ਆ ਰਿਹਾ, ਹਜੇ ਉਹਦੀ ਪੁੱਛਗਿੱਛ ਕਰਨੀ ਬਾਕੀ ਹੈ, ਉਸ ਤੋਂ ਬਾਅਦ ਫਿਰ ਅਸੀਂ ਸਾਰਾ ਦੱਸਾਂਗੇ ਤੁਹਾਨੂੰ।
ਇਹ ਜਿਹੜੇ ਉਹਦੇ ਗੋਦਾਮ ਦੇ ਵਿੱਚ ਕੁਝ ਓਰੀਜਨਲ ਜਾਂ ਸਾਰੇ ਇਸ ਤਰ੍ਹਾਂ ਦੇ ਸੀ ਜਿਹੜੇ ਆਹ ਜਿਹੜੇ ਗੀਜ਼ਰ ਪਾਏ ਗਏ?
ਨਹੀਂ, ਉਹਦੇ ਇਸੇ ਤਰ੍ਹਾਂ ਦੇ ਹੀ ਸਾਰੇ ਗੀਜ਼ਰ ਜਿਹੜੇ ਸਟਿੱਕਰ ਵਗੈਰਾ ਮਾਰਕੇ ਵਗੈਰਾ ਲਗਾ ਕੇ ਜਿਹੜੇ ਵੇਚੇ ਜਾਂਦੇ, ਉਨੇ ਹੀ ਗੀਜ਼ਰ ਜਿਵੇਂ ਉੱਥੋਂ ਲੈ ਕੇ ਆਉਂਦਾ ਹੈ। ਹੁਣ ਇਹਦੇ ਵਿੱਚ ਸਾਨੂੰ ਪੰਦਰਾਂ ਗੀਜ਼ਰ ਜਿਹੜੇ ਹੈਗੇ ਆ ਉਹ ਵੀ ਗਾਰਡ ਦੇ ਮਿਲੇ ਆ, ਉਹਦੇ ਵਿੱਚ ਊਸ਼ਾ ਦੇ ਗੀਜ਼ਰ ਮਿਲੇ ਆ ਕੁਝ ਦਸ ਗੀਜ਼ਰ ਉਹਦੇ ਮਿਲੇ ਆ, ਪੰਦਰਾਂ ਗੀਜ਼ਰ ਕਿਸੇ ਹੋਰ ਕੰਪਨੀ ਦੇ ਆ, ਉਹਦੇ ਤੇ ਵੱਖ-ਵੱਖ ਸਟਿੱਕਰ ਜਿਹੜੇ ਨੇ ਲਾਏ ਹੋਏ ਸੀ।
ਗੀਜ਼ਰ ਤੋਂ ਇਲਾਵਾ ਕੋਈ ਹੋਰ ਇਲੈਕਟ੍ਰਿਕ ਸਮਾਨ ਵੀ ਮਿਲਿਆ ਕੁਛ ਇੱਦਾਂ ਦਾ?
ਨਹੀਂ, ਹੋਰ ਕੋਈ ਇਲੈਕਟ੍ਰਿਕ ਸਮਾਨ ਨਹੀਂ ਇਹਦੇ ਕੋਲੇ ਮਿਲਿਆ।
ਅਹ ਦੁਕਾਨ ਦਾ ਨਾਮ ਕੀ ਹੈ ਜੀ?
ਇਹਦਾ ਨਾਮ ਹੈਗਾ ਜੀ ਦੁਕਾਨ ਦਾ ਮੈਸੇਜ ਊਸ਼ਾ ਇੰਟਰਨੈਸ਼ਨਲ ਹੈਗਾ।